ਮੈਂ ਅਵਤਾਰ ਸਿੰਘ, ਪਿੰਡ ਮੰਡੌਲੀ ਸੂਰਤ, ਕਿਸਾਨ ਰੋਡ ਸੰਘਰਸ਼ ਕਮੇਟੀ ਦਾ ਮੈਂਬਰ ਹਾਂ।
ਸਰ ਜੀ, ਕੱਲ੍ਹ ਦਾ ਕੀ ਪ੍ਰੋਗਰਾਮ ਹੈ?
ਸਾਡਾ ਕੱਲ੍ਹ ਦਾ ਪ੍ਰੋਗਰਾਮ ਆ, ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਸੱਤ ਜਨਵਰੀ ਤੱਕ ਦਾ ਅਲਟੀਮੇਟਮ ਦਿੱਤਾ ਸੀ ਵੀ ਸਾਡੇ ਜਿਹੜੇ ਬੰਦ ਹੋਏ ਰਸਤੇ ਖੁਲ੍ਹਵਾਏ ਜਾਣ, ਪਾਣੀ ਦਾ ਢੁਕਵਾਂ ਨਿਕਾਸ ਕੀਤਾ ਜਾਵੇ, ਬਣਦੇ ਜਿਹੜੇ ਰਹਿ ਬਾਕੀ ਮੁਆਵਜ਼ੇ ਆ ਉਹ ਜਾਰੀ ਕੀਤੇ ਜਾਣ। ਅਤੇ ਜੇ ਸਰਕਾਰ ਨੇ ਸੱਤ ਜਨਵਰੀ ਤੱਕ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ, ਅਸੀਂ ਅੱਠ ਜਨਵਰੀ ਦਾ ਵੱਡਾ ਇਕੱਠ ਦਾ ਪ੍ਰੋਗਰਾਮ ਉਲੀਕਿਆ ਹੋਇਆ ਹੈ, ਜਿਸ ਤਹਿਤ ਅਠਾਈ ਪਿੰਡਾਂ ਦਾ ਕੱਲ੍ਹ ਨੂੰ ਇਕੱਠ ਕੀਤਾ ਜਾ ਰਿਹਾ ਹੈ। ਸਮੂਹ ਜਿਹੜੀਆਂ ਐਸ ਕੇ ਐਮ ਨਾਲ ਸੰਬੰਧਿਤ ਕਿਸਾਨ ਜਥੇਬੰਦੀਆਂ, ਉਹਨਾਂ ਦੇ ਆਗੂਆਂ ਨੂੰ ਅਸੀਂ ਸੁਨੇਹੇ ਲਾਏ ਹੋਏ ਆ, ਉਹ ਵੀ ਸਾਡੀ ਹਮਾਇਤ ਕਰ ਰਹੀਆਂ ਨੇ। ਸਾਡੀ ਬੇਨਤੀ ਹੈ ਕਿ ਸਰਕਾਰ ਸਾਡੀਆਂ ਮੰਗਾਂ ਫੌਰੀ ਮੰਗੇ ਮੰਨੇ ਉਹਨਾਂ ਨੂੰ, ਨਹੀਂ ਤਾਂ ਅਸੀਂ ਸੰਘਰਸ਼ ਕੱਲ੍ਹ ਨੂੰ ਰੂਪ ਸੰਘਰਸ਼ ਦੇ ਅਗਲੇ ਸੰਘਰਸ਼ ਦੇ ਰੂਪ ਰੇਖਾ ਲੈ ਕੇ ਵੱਡਾ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ।
ਕਿਹੜੇ ਪਿੰਡ 'ਚ ਲਾਇਆ ਜਾਊਗਾ ਸਰ ਜੀ ਰੋਡ?
ਇਹ ਜਿਹੜਾ ਇਕੱਠ ਹੈ ਅਸੀਂ ਪਿੰਡ ਮੰਡੌਲੀ ਸੂਰਤ ਵਿਖੇ ਕਰ ਰਹੇ ਹਾਂ, ਸਵੇਰੇ ਗਿਆਰਾਂ ਵਜੇ ਸ਼ੁਰੂ ਹੋਵੇਗਾ ਅਤੇ ਹਜ਼ਾਰਾਂ ਦੀ ਗਿਣਤੀ ਵਿੱਚ ਸਾਨੂੰ ਉਮੀਦ ਹੈ ਵੀ ਕਿਸਾਨ ਉੱਥੇ ਪਹੁੰਚਣਗੇ। ਅਸੀਂ ਹੁਣ ਵੀ ਕਿਸਾਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਉਹ ਸਵੇਰੇ ਪਿੰਡ ਮੰਡੌਲੀ ਸੂਰਤ ਵਿਖੇ ਸਵੇਰੇ ਗਿਆਰਾਂ ਵਜੇ ਠੀਕ ਪਹੁੰਚਣ ਉੱਥੇ।